ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸੰਤ ਸੁਜਾਨ ਸਿੰਘ ਜੀ ਨਾਲ ਹੋਈ। ਬਾਬਾ ਜੀ ਕੁਝ ਸਮਾਂ ਨਾਨਕਸਰ ਬਿਰਾਜੇ। ਨਿਰੰਕਾਰੀ ਹੁਕਮ ਅਨੁਸਾਰ ਝੰਗ ਮਘਿਆਣੇ ਪਹੁੰਚੇ। ਬਾਗੇ ਤੇ ਮਘਿਆਣੇ ਦੇ ਵਿਚਾਲੇ ਸਰਦਾਰ ਜਸਵੰਤ ਸਿੰਘ ਦੇ ਖੂਹ ਤੇ ਆਸਣ ਰੱਖਿਆ। ਪੋਹ ਦੇ ਅਖੀਰਲੇ ਦਿਨ ਸਨ। ਸੰਗਤ ਨੇ ਵਿਚਾਰ ਕੀਤੀ, ਸਰਦੀ ਬਹੁਤ ਹੈ, ਛੇਤੀ ਇੱਕ ਦੋ ਦਿਨਾਂ ਵਿੱਚ ਕੁਟੀਆ ਬਣ ਜਾਏ ਤਾਂ ਠੀਕ ਹੈ। ਇਸ ਵਿਚਾਰ ਅਨੁਸਾਰ ਸੰਗਤ ਹੁੰਮ ਹੁਮਾ ਕੇ ਸੇਵਾ ਕਰਨ ਲੱਗੀ। ਅਜੇ ਸੇਵਾ ਹੋ ਹੀ ਰਹੀ ਸੀ ਕਿ ਬਾਬਾ ਜੀ ਨੇ ਹੁਕਮ ਦਿੱਤਾ ਕਿ ਸਾਨੂੰ ਲਹਿਰੇ ਵਾਲੇ ਬਾਬਾ ਜੀ ਦਾ ਟੈਲੀਫੋਨ ਆ ਗਿਆ ਹੈ, ਅਸੀਂ ਕੱਲ੍ਹ ਲਹਿਰੇ ਜਾਣਾ ਹੈ। ਸੰਗਤ ਹੈਰਾਨ ਹੋ ਗਈ, ਇੱਥੇ ਕਿਹੜਾ ਟੈਲੀਫੋਨ ਲੱਗਾ ਹੋਇਆ ਹੈ? ਹਜ਼ੂਰ ਨੇ ਕਿਹਾ, ਸੰਤਾਂ ਨੇ ਯਾਦ ਕੀਤਾ ਹੈ, ਉਹਨਾਂ ਦਾ ਹੁਕਮ ਮੋੜ ਨਹੀਂ ਸਕਦੇ। ਇਸ ਤੋਂ ਪਹਿਲਾਂ ਜਦੋਂ ਵੀ ਲਹਿਰੇ ਵਾਲਿਆਂ ਦਾ ਬਾਬਾ ਜੀ ਨੂੰ ਮਿਲਣ ਦਾ ਚਿੱਤ ਕਰਦਾ ਸੀ ਤਾਂ ਚਿੱਠੀ ਪਾ ਦਿੰਦੇ ਸਨ, ਉਹ ਆਪਣੀ ਮਰਜ਼ੀ ਕਰਦੇ ਸਨ। ਜਦੋਂ ਬੇਹੰਗਮਾਂ ਦਾ ਲੀੜੇ ਕੱਪੜੇ ਅਤੇ ਖਾਣ ਪੀਣ ਦੇ ਪਦਾਰਥਾਂ ਨੂੰ ਚਿੱਤ ਕਰਨਾ, ਮਤਲਬ ਕਿ ਬਾਬਾ ਜੀ ਇੱਥੇ ਆਉਣ ਤਾਂ ਖਾਲੀ ਹੱਥ ਕਦੀ ਨਹੀਂ ਆਏ, ਕਿਉਂਕਿ ਮੌਸਮ ਅਨੁਸਾਰ ਲੀੜਾ ਕੱਪੜਾ ਜਾਂ ਹੋਰ ਰਾਸ਼ਨ ਉਹਨਾਂ ਨਾਲ ਬਹੁਤ ਸਾਰਾ ਆ ਜਾਂਦਾ ਹੈ, ਉਹ ਸਾਰਾ ਹੀ ਸੇਵਾਦਾਰਾਂ ਦੇ ਕੰਮ ਆਉਂਦਾ ਹੈ। ਇਸ ਮਤਲਬ ਨੂੰ ਮੁੱਖ ਰੱਖ ਕੇ ਸੰਤਾਂ ਨੂੰ ਭੋਲੇ ਭਾਲੇ ਸਮਝ ਕੇ ਕਹਿਣਾ, ਜੀ ਹੁਣ ਤਾਂ ਬਾਬਾ ਜੀ ਨੂੰ ਬਹੁਤ ਚਿਰ ਹੋ ਗਿਆ ਹੈ, ਉਹਨਾਂ ਨੂੰ ਚਿੱਠੀ ਪਾਓ, ਦਰਸ਼ਨ ਦੇ ਜਾਣ। ਸੰਤਾਂ ਨੇ ਝੱਟ ਸੇਵਕਾਂ ਦੀ ਬੇਨਤੀ ਮੰਨ ਕੇ ਬਾਬਾ ਜੀ ਨੂੰ ਚਿੱਠੀ ਪਾ ਦੇਣੀ। ਬਾਬਾ ਜੀ ਨੇ ਗੁਰਦੇਵ ਦੇ ਹੁਕਮ ਅਨੁਸਾਰ ਝੱਟ ਤਿਆਰੀ ਕਰ ਲਹਿਰੇ ਪਹੁੰਚ ਜਾਣਾ। ਸੋ ਬਾਬਾ ਜੀ ਨੇ ਸੇਵਕਾਂ ਦੀ ਕੁਟਲਤਾਈ ਨੂੰ ਤੱਕ ਕੇ, ਭਾਵ ਇਹ ਦਰਸ਼ਨ ਨਹੀਂ ਚਾਹੁੰਦੇ, ਪਦਾਰਥ ਮੰਗਦੇ ਹਨ। ਇਸ ਕਾਰਨ ਨੂੰ ਜਾਣ ਕੇ ਹਜ਼ੂਰ ਨੇ ਸੰਤਾਂ ਪਾਸ ਬੇਨਤੀ ਕੀਤੀ, ਗਰੀਬ ਨਿਵਾਜ, ਜਦੋਂ ਵੀ ਤੁਸੀਂ ਸਾਨੂੰ ਬੁਲਾਉਣਾ ਹੋਵੇ ਤਾਂ ਚਿੱਠੀ ਨਾ ਪਾਇਆ ਕਰੋ। ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਅਰਦਾਸ ਕਰ ਦਿਆ ਕਰੋ, ਸਾਨੂੰ ਸਤਿਗੁਰੂ ਕੰਨੋਂ ਫੜ ਕੇ ਲੈ ਆਇਆ ਕਰਨਗੇ। ਅੱਗੋਂ ਲਹਿਰੇ ਵਾਲਿਆਂ ਨੇ ਕਿਹਾ, ਅਸੀਂ ਤੁਹਾਡੇ ਦਰਸ਼ਨ ਕਰਕੇ ਸੁੱਖ ਲੈਣਾ ਹੈ, ਸਾਡੇ ਪਾਸੋਂ ਬੇਅਦਬੀ ਦੇ ਲਫ਼ਜ਼ ਕਹੇ ਨਹੀਂ ਜਾਂਦੇ। ਹਜ਼ੂਰ ਨੇ ਕਿਹਾ, ਗਰੀਬ ਨਿਵਾਜ, ਤੁਹਾਡਾ ਹੁਕਮ ਕੰਨਾਂ ਥਾਣੀ ਹੀ ਸੁਣ ਕੇ ਆਉਣਾ ਹੈ। ਇਹ ਸੁਣ ਕੇ ਲਹਿਰੇ ਵਾਲਿਆਂ ਨੇ ਕਿਹਾ, ਰਿਖੀ ਜੀ, ਜਿਵੇਂ ਤੁਹਾਡੀ ਰਜ਼ਾ। ਸੋ ਉਸ ਦਿਨ ਤੋਂ ਬਾਅਦ ਸੰਤਾਂ ਨੇ ਜਦੋਂ ਵੀ ਬੁਲਾਉਣਾ ਹੋਵੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਦੇ ਸਨ। ਅੱਜ ਵੀ ਸੰਤਾਂ ਨੇ ਸਤਿਗੁਰੂ ਅੱਗੇ ਅਰਦਾਸ ਕੀਤੀ। ਬਾਬਾ ਜੀ ਨੂੰ ਇਹ ਤਾਰ ਪਹੁੰਚ ਗਈ ਤਾਂ ਹਜ਼ੂਰ ਨੇ ਤਿਆਰੀ ਕਰ ਲਈ। ਹੁਕਮ ਹੋਇਆ ਕਿ ਸਾਡੀ ਤਿਆਰੀ, ਅਸੀਂ ਲਹਿਰੇ ਜਾਣਾ ਹੈ। ਦੂਜੇ ਦਿਨ ਬਾਬਾ ਜੀ ਤਿਆਰੀ ਕਰਕੇ ਲਹਿਰੇ ਪਹੁੰਚੇ। ਪਿੱਛੇ ਸੰਗਤ ਨੇ ਵਿਚਾਰ ਕਰਕੇ ਰਾਗੀ ਸਮੇਤ 2-3 ਸਿੰਘ ਭੇਜਣ ਨੂੰ ਤਿਆਰ ਕੀਤੇ। ਰਾਗੀ ਜੱਥਾ ਇਹ ਸੀ: ਭਾਈ ਗਿਆਨ ਸਿੰਘ, ਭਾਈ ਜੀਵਨ ਸਿੰਘ, ਸੰਤ ਸੁਜਾਨ ਸਿੰਘ, ਭਾਈ ਗੁਰਬਖਸ਼ ਸਿੰਘ। ਨਾਲ ਸਿੰਘ ਇਹ ਸਨ: ਸਰਦਾਰ ਦਿਆਲ ਸਿੰਘ, ਸਰਦਾਰ ਸਾਉਣ ਸਿੰਘ। ਮਾਇਆ ਜੋ ਰਾਗੀਆਂ ਦਾ ਕਿਰਾਇਆ ਅਤੇ ਹੋਰ ਬਾਬਾ ਜੀ ਨੂੰ ਲਿਆਉਣ ਦਾ ਖਰਚਾ ਇਹ ਸਰਦਾਰ ਗਿਆਨ ਸਿੰਘ ਜੀ ਨੇ ਕੀਤਾ।
ਇਹ ਜੱਥਾ ਲਹਿਰੇ ਪਹੁੰਚਿਆ। ਉੱਥੋਂ ਪਤਾ ਲੱਗਿਆ ਕਿ ਬਾਬਾ ਜੀ ਦਰਸ਼ਨ ਮੇਲਾ ਕਰਕੇ ਬਹਿਮਣ ਬੀੜ ਨਵੇਂ ਪਿੰਡ ਚਲੇ ਗਏ ਹਨ। ਸੰਗਤ ਵੀ ਉੱਥੇ ਪਹੁੰਚ ਗਈ। ਬਾਬਾ ਜੀ ਦੀ ਹਜ਼ੂਰੀ ਵਿੱਚ ਤਿਲ ਫੁੱਲ ਭੇਟਾ ਰੱਖ ਮੱਥਾ ਟੇਕ ਕੇ ਬੇਨਤੀ ਕੀਤੀ ਕਿ ਗਰੀਬ ਨਿਵਾਜ ਵਾਪਸ ਬਾਗੇ ਚੱਲੋ। ਹਜ਼ੂਰ ਨੇ ਕੋਈ ਉੱਤਰ ਨਾ ਦਿੱਤਾ। ਸੁੱਖ ਆਨੰਦ ਪੁੱਛੀ ਤੇ ਹਜ਼ੂਰੀਆਂ ਨੂੰ ਹੁਕਮ ਦਿੱਤਾ, ਸੰਗਤ ਨੂੰ ਜਲ ਪਾਣੀ ਛਕਾਓ, ਜਾਣ ਦੀ ਫਿਰ ਵਿਚਾਰ ਕਰਾਂਗੇ। ਸ਼ਾਮ ਨੂੰ ਰਾਗੀ ਸਿੰਘਾਂ ਨੇ ਕੀਰਤਨ ਕੀਤਾ ਤੇ ਸ਼ਬਦ ਪੜ੍ਹਿਆ। ਧਾਰਨਾ: ਦਿਖਾ ਦੇ ਵਾਸਤਾ ਆਪਣਾ ਵੋਹੀ ਤਸਵੀਰ ਗੁਰੂ ਨਾਨਕ, ਪਲਟ ਜਾਏ ਉਸੀ ਸੂਰਤ ਮੇਰੀ ਤਕਦੀਰ ਗੁਰੂ ਨਾਨਕ। ਪ੍ਰਮਾਣ: ਮਹਿਰਾਂ ਵਾਲਿਆ ਮਹਿਰ ਦੀ ਨਜ਼ਰ ਹੋਈ, ਵੱਜੇ ਜੰਗਲਾਂ ਵਿੱਚ ਰਬਾਬ ਤੇਰੀ, ਝਾੜ ਚਿੱਬਿਆਂ ਪਰਬਤਾਂ ਕੰਦਰਾਂ ਚੋਂ ਧੁੰਨੀ ਗੂੰਜਦੀ ਸਤ ਕਰਤਾਰ ਤੇਰੀ। ਇਸ ਤਰ੍ਹਾਂ ਦੇ ਹੋਰ ਬਹੁਤ ਖਿੱਚਵੇਂ ਪ੍ਰਮਾਣ ਦਿੱਤੇ ਅਤੇ ਗੁਰੂ ਨਾਨਕ ਪਾਤਸ਼ਾਹ ਦੀ ਸਿਫਤ ਕੀਤੀ। ਬਹੁਤ ਹੀ ਸਮਾਂ ਬਣਾਇਆ ਜਿਸ ਨੂੰ ਇਹ ਕਲਮ ਨਹੀਂ ਲਿਖ ਸਕਦੀ। ਜੇ ਸਾਰੇ ਕੀਰਤਨ ਦੇ ਸ਼ਬਦ ਲਿਖੀਏ ਤਾਂ ਸਾਰਾ ਹਿੱਸਾ ਪ੍ਰਮਾਣਾਂ ਨਾਲ ਹੀ ਪੂਰਾ ਹੋ ਜਾਏਗਾ। ਉਹਨਾਂ ਦਿਨਾਂ ਵਿੱਚ ਭਾਈ ਸੁੱਚਾ ਸਿੰਘ ਜੀ ਵੀ ਸੰਗਤ ਸਮੇਤ ਦਰਸ਼ਨ ਕਰਨ ਵਾਸਤੇ ਝੋਰੜਾ ਤੋਂ ਆਏ ਸਨ। ਇਹ ਵੀ ਕੁਝ ਸਧਾਰਨ ਜਿਹਾ ਕੀਰਤਨ ਕਰ ਲੈਂਦੇ ਸੀ। ਇਸ ਨੇ ਦੀਵਾਨ ਤੋਂ ਓਹਲੇ ਹੋ ਕਵਿਤਾ ਲਿਖਣੀ ਸ਼ੁਰੂ ਕਰ ਦਿੱਤੀ ਅਤੇ ਸਾਰਾ ਕੀਰਤਨ ਲਿਖਦਾ ਰਿਹਾ। ਕੀਰਤਨ ਤੋਂ ਬਾਅਦ ਅੰਤਰਜਾਮੀ ਬਾਬਾ ਜੀ ਨੇ ਬਾਣੀ ਕੀਤੀ। ਕੋਡਾ ਸੀ ਜੋ ਕੋਢੀਆਂ ਦਾ ਲੱਖਾਂ ਦਾ ਬਣਾਏ ਦਿੱਤਾ, ਚੋਰ ਮਨ ਹੋਰ ਹੋਇਆ ਰੋਏ ਕੇ ਪੁਕਾਰਿਆ। ਸੱਜਣ ਦੇ ਨਾਮ ਹੇਠਾਂ ਠੱਗਿਆ ਜਹਾਨ ਸਾਰਾ, ਠੱਗਿਆ ਗਿਆ ਆਪ ਹੱਥ ਕੰਨਾਂ ਨੂੰ ਲਗਾ ਲਿਆ। ਹੋਈ ਸ਼ਰਮਸਾਰੀ ਸੀ ਜੋ ਵਲੀ ਕੰਧਾਰੀ ਤਾਈਂ, ਇੱਕ ਹੱਥ ਨਾਲ ਜਾ ਪਹਾੜੀ ਨੂੰ ਖਿਲਾਰਿਆ। ਭਾਵ ਹੇ ਨਾਨਕ, ਤੇਰੇ ਅੱਗੇ ਤੇਰਾ ਹੀ ਵਾਸਤਾ ਹੈ, ਭਾਵ ਤੇਰੀ ਹੀ ਸਹੁੰ ਹੈ, ਕਿਉਂਕਿ ਤੈਥੋਂ ਕੋਈ ਹੋਰ ਵੱਡਾ ਹੋਵੇ ਤਾਂ ਉਸ ਦਾ ਵਾਸਤਾ ਪਾਈਏ। ਤੇਰੇ ਅੱਗੇ ਤੇਰਾ ਹੀ ਵਾਸਤਾ ਹੈ। ਜਿਸ ਦੇ ਹਿਰਦੇ ਤੇ, ਜਿਸ ਥਾਂ ਤੇ, ਜਿਸ ਰਸਨਾ ਤੇ ਇਸ ਵੇਲੇ ਤੂੰ ਬੈਠਾ ਹੈ, ਉਹ ਤਸਵੀਰ ਦਿਖਾ। ਤੂੰ ਕਿੱਡੇ ਕਿੱਡੇ ਸਾਡੇ ਤੇ ਉਪਕਾਰ ਕੀਤੇ ਹਨ। ਸੱਜਣ ਨੂੰ ਸੰਤ ਬਣਾਇਆ, ਤੂੰ ਦੀਪਾਲਪੁਰ ਦੇ ਕੋਹੜੀ ਦਾ ਕੋਹੜ ਦੂਰ ਕੀਤਾ, ਵਲੀ ਕੰਧਾਰੀ ਦਾ ਮਾਣ ਤੋੜਿਆ, ਭੂਮੀਏ ਚੋਰ ਨੂੰ ਤਾਰਿਆ, ਕੋਡੇ ਰਾਕਸ਼ ਦਾ ਬੇੜਾ ਪਾਰ ਕੀਤਾ। ਕੋਡੇ ਰਾਕਸ਼ ਨੇ ਕੀ ਗੁਨਾਹ ਕੀਤਾ ਸੀ? ਉਸ ਨੂੰ ਰਾਕਸ਼ ਦੀ ਜੂਨੀ ਕਿਉਂ ਮਿਲੀ? ਹਜ਼ੂਰ ਨੇ ਪੁੱਛਿਆ, ਅੱਗੋਂ ਕਿਸੇ ਨੇ ਜਵਾਬ ਨਾ ਦਿੱਤਾ। ਹਜ਼ੂਰ ਨੇ ਆਪ ਬਚਨ ਕੀਤਾ। ਕੋਡਾ ਰਾਜੇ ਜਨਕ ਦਾ ਰਸੋਈਆ ਸੇਵਾਦਾਰ ਸੀ। ਜੋ ਵੀ ਲੰਗਰ ਵਿੱਚ ਖਾਣਾ ਤਿਆਰ ਕਰਦਾ ਸੀ, ਪਹਿਲੋਂ ਖਾ ਕੇ ਦੇਖ ਲੈਂਦਾ ਸੀ, ਠੀਕ ਬਣਿਆ ਹੈ ਜਾਂ ਨਹੀਂ।
ਜਨਕ ਜੀ ਨੇ ਕਈ ਦਫਾ ਕਿਹਾ, ਖਾਣਾ ਜੂਠਾ ਨਾ ਕਰਿਆ ਕਰ, ਪਰ ਇਸ ਨੇ ਕੋਈ ਪਰਵਾਹ ਨਾ ਕੀਤੀ। ਇੱਕ ਦਿਨ ਬ੍ਰਹਮ ਭੋਜਨ ਕੀਤਾ। ਇਸ ਕੋਡੇ ਨੇ ਇਹ ਵੀ ਖਾ ਕੇ ਦੇਖਿਆ। ਜਦੋਂ ਪ੍ਰਸ਼ਾਦਾ ਵਰਤਣ ਲੱਗਾ ਤਾਂ ਜਨਕ ਜੀ ਨੇ ਭੋਜਨ ਜੂਠਾ ਜਾਣ ਕੇ ਸਰਾਪ ਦਿੱਤਾ ਕਿ ਜਾ ਓਏ ਰਾਖਸ਼ਾ, ਤੂੰ ਭੋਜਨ ਸੁੱਚਾ ਨਾ ਰਹਿਣ ਦਿੱਤਾ। ਜਦੋਂ ਸਰਾਪ ਲੱਗ ਜਾਏ ਤਾਂ ਇਉਂ ਦਿਸਣ ਲੱਗ ਜਾਂਦਾ ਹੈ ਜਿਵੇਂ ਸ਼ੀਸ਼ੇ ਵਿੱਚੋਂ ਮੂੰਹ ਦਿਸਦਾ ਹੈ। ਇਸ ਨੂੰ ਸਰਾਪ ਲੱਗ ਗਿਆ। ਫਿਰ ਰੋਣ ਲੱਗਿਆ ਤੇ ਬੇਨਤੀ ਕੀਤੀ ਕਿ ਜੀ ਬਖਸ਼ਿਆ ਕਦੋਂ ਜਾਵਾਂਗਾ। ਇਸ ਦੀ ਬੇਨਤੀ ਸੁਣ ਕੇ ਰਾਜੇ ਜਨਕ ਨੂੰ ਤਰਸ ਆ ਗਿਆ ਤੇ ਬਚਨ ਕੀਤਾ ਕਿ ਕਲਯੁਗ ਦੇ ਵਿੱਚ ਤੈਨੂੰ ਗੁਰੂ ਨਾਨਕ ਪਾਤਸ਼ਾਹ ਬਖਸ਼ਣਗੇ। ਅੱਗੋਂ ਕੋਡੇ ਨੇ ਕਿਹਾ, ਜੀ ਮੈਨੂੰ ਕਿਵੇਂ ਪਤਾ ਲੱਗੇਗਾ? ਤਾਂ ਜਨਕ ਜੀ ਨੇ ਇੱਕ ਸ਼ੀਸ਼ਾ ਦਿੱਤਾ ਤੇ ਕਿਹਾ, ਇਹ ਆਪਣੇ ਪਾਸ ਰੱਖ, ਜਦੋਂ ਬੰਦੇ ਨੂੰ ਖਾਣਾ ਹੋਵੇ ਤਾਂ ਪਹਿਲਾਂ ਇਸ ਸ਼ੀਸ਼ੇ ਵੱਲ ਦੇਖ ਲਿਆ ਕਰੀਂ। ਜਦੋਂ ਗੁਰੂ ਨਾਨਕ ਦੇਵ ਜੀ ਤੇਰੇ ਪਾਸ ਆਉਣਗੇ ਤਾਂ ਤੇਰਾ ਸਰੂਪ ਮਨੁੱਖਾਂ ਵਾਲਾ ਹੋ ਜਾਏਗਾ। ਸੱਤ ਬਚਨ ਕਰਕੇ ਉਸਨੇ ਸ਼ੀਸ਼ਾ ਲੈ ਲਿਆ ਤੇ ਜੀਵਾਂ ਨੂੰ ਤਲ ਤਲ ਕੇ ਖਾਣ ਲੱਗਾ। ਹੁਣ ਮਰਦਾਨਾ ਹੱਥ ਆ ਗਿਆ। ਖਾਣ ਲਈ ਤਲਣ ਨੂੰ ਤਿਆਰ ਹੋਇਆ ਤਾਂ ਸਤਿਗੁਰੂ ਪਾਸ ਚਲੇ ਗਏ। ਇੱਕ ਤਾਂ ਕੜਾਹਾ ਹੀ ਠੰਡਾ ਹੋ ਗਿਆ ਅਤੇ ਦੂਜਾ ਕੋਡੇ ਦਾ ਰੂਪ ਵੀ ਬਦਲ ਗਿਆ। ਸੋ ਗੁਰਮੁਖੋ, ਸਭ ਤੋਂ ਵੱਡਾ ਦੋਸ਼ ਵਾ ਪਾਪ ਗੁਰੂ ਤੋਂ ਬੇਮੁਖ ਹੋਣਾ ਜਾਂ ਕੀਤੇ ਦੀ ਕਦਰ ਨਾ ਕਰਨਾ। ਗੁਰੂ ਦਾ ਤਾਂ ਅਖੀਰ ਦਮ ਤਾਈਂ ਕਰਜ਼ਾਈ ਰਹਿਣਾ ਹੈ। ਹਮਰੇ ਮਸਤਕ ਦਾਗ ਦਗਾਨਾ, ਹਮ ਕਰਜ ਗੁਰੂ ਭਉ ਸਾਢੇ। ਇਹ ਤਾਂ ਬ੍ਰਹਮ ਗੁਰੂ ਦੀ ਵਾਰਤਾ ਹੈ। ਜੇ ਦੁਨਿਆਵੀ ਵਿੱਦਿਆ ਵੀ ਲੈਣੀ ਹੋਵੇ ਤਾਂ ਉਹ ਵੀ ਤਿੰਨ ਤਰ੍ਹਾਂ ਕਰਕੇ ਹਾਸਲ ਹੁੰਦੀ ਹੈ। ਸਭ ਤੋਂ ਚੰਗਾ ਹੈ ਨਿਮਰਤਾ ਨਾਲ ਬੇਨਤੀ ਕਰਕੇ ਗੁਣ ਲਵੇ। ਦੂਜਾ, ਵਿੱਦਿਆ ਨਾਲ ਵਿੱਦਿਆ ਦਾ ਤਬਾਦਲਾ ਕਰੇ। ਤੀਜਾ, ਮਾਇਆ ਨਾਲ ਮੁੱਲ ਖਰੀਦੇ, ਭਾਵ ਇਹ ਕਿ ਫੀਸ ਦੇ ਕੇ ਗੁਣ ਲਵੇ। ਸੋ ਜੇ ਇਸ ਤੋਂ ਬਿਨਾਂ ਚੋਰੀ ਕਰਦਾ ਹੈ ਜਾਂ ਸੁਣ ਕੇ ਗੁਣ ਲੈ ਵੀ ਲੈਂਦਾ ਹੈ ਤਾਂ ਉਹ ਫਲੀਭੂਤ ਨਹੀਂ ਹੋਵੇਗਾ। ਦੁਨੀਆ ਵਿੱਚ ਇੱਜ਼ਤ ਮਾਨ ਮਾਇਆ ਉਸੇ ਨੂੰ ਪ੍ਰਾਪਤ ਹੋਵੇਗੀ ਜੋ ਉਸਤਾਦ ਦੀ ਕਦਰ ਕਰੇਗਾ। ਸਾਰ ਕੁਤਾਵਲੀ ਵਿੱਚ ਦੱਸਿਆ ਹੈ, ਏਕ ਅੱਖਰ ਦਾਤਾ ਗੁਰੂ ਜੋ ਨਹੀਂ ਸੇਵੇ ਤਾਸ, ਪਾਏ ਜਨਮ ਸੋ ਸੁਆਨ ਕੇ ਬਹੁਤ ਤਸੂ ਪਛ ਕਰ ਵਾਸ। ਭਾਵ ਇੱਕ ਅੱਖਰ ਵੀ ਬੀ ਮਾਤਰ ਕਿਸੇ ਪਾਸੋਂ ਗੁਣ ਲਿਆਇਆ ਹੈ ਤਾਂ ਉਸ ਦਾ ਵੀ ਜੋ ਸਤਿਕਾਰ ਨਹੀਂ ਕਰਦਾ, ਉਸ ਦਾ ਇਹ ਹਾਲ ਹੁੰਦਾ ਹੈ। ਸੋ ਗੁਰਮੁਖੋ, ਜਿਸ ਪਾਸੋਂ ਵਿੱਦਿਆ ਲੈਣੀ ਹੈ ਉਸ ਦੀ ਕਦਰ ਕਰੋ। ਗੁਰੂ ਨਾਨਕ ਦੇ ਉਪਕਾਰਾਂ ਨੂੰ ਨਾ ਭੁੱਲੋ। ਸਦਾ ਹੀ ਗੁਰੂ ਨਾਨਕ ਦੀ ਸਿਫਤ ਕਰੋ। ਸਭ ਤੋਂ ਵੱਡੀ ਇੱਜ਼ਤ ਹੈ ਸਿਫਤ ਕਰਨੀ। ਜੋ ਕੀਰਤਨ ਨਹੀਂ ਕਰ ਸਕਦਾ ਨਾਮ ਜਪੇ, ਇਹ ਵੀ ਸਿਫਤ ਹੈ। ਸੇਵਾ ਕਰੇ, ਇਹ ਵੀ ਸਿਫਤ ਹੈ। ਕਰਨ ਦੇ ਦਰਜੇ ਅਤੇ ਤਰੀਕੇ ਹਨ। ਜਿਸਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਹਜ਼ੂਰ ਨੇ ਬਾਣੀ ਦੁਆਰਾ ਉਪਦੇਸ਼ ਦੇ ਗੁਰੂ ਨਾਲ ਜੋੜਿਆ ਤੇ ਦੀਵਾਨ ਦੀ ਸਮਾਪਤੀ ਕੀਤੀ। ਬਾਬਾ ਜੀ ਨੇ ਰਾਤ ਰਹਿਣ ਵਾਸਤੇ ਰਾਗੀ ਸਿੰਘਾਂ ਨੂੰ ਪਿੰਡ ਦੇ ਗੁਰਦੁਆਰੇ ਵਾਸਤੇ ਹੁਕਮ ਦਿੱਤਾ। ਦੂਸਰੇ ਦਿਨ ਰਾਗੀਆਂ ਨੂੰ ਬੁਲਾ ਕੇ ਹਜ਼ੂਰ ਨੇ ਪੁੱਛਿਆ ਕਿ ਰਾਤ ਨੂੰ ਕੋਈ ਡਰ ਤਾਂ ਨਹੀਂ ਲੱਗਾ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਜਦੋਂ ਜਾਗ ਆਉਂਦੀ ਸੀ ਤਾਂ ਕੀਰਤਨ ਸੁਣਾਈ ਦਿੰਦਾ ਸੀ। ਇਹ ਸੁਣ ਕੇ ਹੈਰਾਨ ਸਾਂ ਕਿ ਸਾਜ਼ ਸਾਡੇ ਵੱਜਦੇ ਹਨ, ਕੀਰਤਨ ਕੋਈ ਹੋਰ ਕਰਦਾ ਹੈ, ਕਿਸੇ ਹੋਰ ਚੀਜ਼ ਨੇ ਸਾਨੂੰ ਡਰਾਇਆ ਨਹੀਂ। ਇਹ ਸੁਣ ਕੇ ਬਾਬਾ ਜੀ ਨੇ ਫਰਮਾਇਆ, ਸ਼ਹੀਦ ਸਿੰਘ ਕੀਰਤਨ ਕਰਦੇ ਸਨ। ਇਹ ਬਚਨ ਹੋ ਹੀ ਰਹੇ ਸਨ ਕਿ ਸੁਜਾਨ ਸਿੰਘ ਜੀ ਆਪਣੇ ਪਿਤਾ ਭਾਈ ਗਿਆਨ ਸਿੰਘ ਜੀ ਦੇ ਕੰਨ ਨਾਲ ਮੂੰਹ ਲਾ ਕੇ ਗੱਲ ਕੀਤੀ। ਹਜ਼ੂਰ ਨੇ ਦੇਖ ਕੇ ਪੁੱਛਿਆ ਕਿ ਰਾਗੀ ਸਿਆਂ, ਮੁੰਡਾ ਕੀ ਕਹਿੰਦਾ ਹੈ? ਭਾਈ ਗਿਆਨ ਸਿੰਘ ਨੇ ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਕਾਕਾ ਬੇਨਤੀ ਕਰਦਾ ਹੈ ਕਿ ਬਾਬਾ ਜੀ ਪਾਸੋਂ ਮੈਨੂੰ ਨਾਮਦਾਨ ਲੈ ਦਿਓ। ਇਹ ਸੁਣ ਕੇ ਬਾਬਾ ਜੀ ਨੇ ਉੱਤਰ ਦਿੱਤਾ, ਪਤਾ ਹੈ ਕਿ ਨਾਮ ਕਿਹਦੇ ਵੱਟੇ ਮਿਲਦਾ ਹੈ? ਅੱਗੋਂ ਸੰਤ ਸੁਜਾਨ ਸਿੰਘ ਜੀ ਨੇ ਬੇਨਤੀ ਕੀਤੀ, ਸਿਰ ਦੇ ਵੱਟੇ। ਬਾਬਾ ਜੀ ਨੇ ਫਿਰ ਦੋ ਚਾਰ ਬਚਨ ਕੀਤੇ, ਭੁਲੇਖਾ ਦੇ ਕੇ ਫਿਰ ਕਿਹਾ, ਨਾਮਦਾਨ ਪਤਾ ਹੈ ਕਿਸ ਦੇ ਬਦਲੇ ਮਿਲਦਾ ਹੈ? ਅੱਗੋਂ ਫਿਰ ਬੇਨਤੀ ਕੀਤੀ, ਜੀ ਸਿਰ ਦੇ ਵੱਟੇ, ਕਿਉਂਕਿ ਬਾਬਾ ਜੀ ਪਾਸੋਂ ਕਈ ਵਾਰੀ ਸੁਣਿਆ ਸੀ। ਹਉ ਸਿਰ ਅਰਪੀ ਤਿਸ ਮੀਤ ਪਿਆਰੇ ਜੋ ਪ੍ਰਭ ਦੇ ਸੰਦੇਸਾ। ਭਾਵ ਨਾਮ ਰੂਪੀ ਸੰਦੇਸ਼ਾ ਦੇਣ ਵਾਲੇ ਨੂੰ ਸਿਰ ਦੇਣਾ ਪੈਂਦਾ ਹੈ। ਹਜ਼ੂਰ ਨੇ ਕਿਹਾ ਕਿ ਰਾਗੀ ਸਿਆਂ, ਮੁੰਡਾ ਸਿਰ ਦਿੰਦਾ ਹੈ, ਲੈ ਲਈਏ। ਤਾਂ ਅੱਗੋਂ ਭਾਈ ਗਿਆਨ ਸਿੰਘ ਨੇ ਡਰਦਿਆਂ ਡਰਦਿਆਂ ਬੇਨਤੀ ਕੀਤੀ, ਮੁੰਡਾ ਆਪਦਾ ਹੀ ਹੈ, ਜਿਵੇਂ ਤੁਹਾਡੀ ਰਜ਼ਾ ਹੈ ਕਰੋ। ਫਿਰ ਬਾਬਾ ਜੀ ਨੇ ਕਿਹਾ ਕਿ ਕਾਕਾ ਅੱਗੇ ਹੋ। ਸੁਜਾਨ ਸਿੰਘ ਨੇ ਅੱਗੇ ਹੋ ਕੇ ਮੱਥਾ ਟੇਕਿਆ। ਬਾਬਾ ਜੀ ਨੇ ਭਾਈ ਸਾਹਿਬ ਦਾ ਸਿਰ ਆਪਣੀ ਗੋਦ ਵਿੱਚ ਰੱਖ ਲਿਆ ਤੇ ਕਿਹਾ, ਤੇਰਾ ਸਿਰ ਲਾਹ ਲਈਏ? ਅੱਗੋਂ ਬੇਨਤੀ ਕੀਤੀ, ਜੀ ਲਾਹ ਲਵੋ। ਹਜ਼ੂਰ ਨੇ ਆਪਣਾ ਹੱਥ ਸੰਤ ਸੁਜਾਨ ਸਿੰਘ ਦੀ ਗਰਦਨ ਤੇ ਰੱਖਿਆ, ਕਿਰਪਾਨ ਦੀ ਤਰ੍ਹਾਂ ਟੇਢਾ ਹੱਥ ਚਲਾਇਆ ਅਤੇ ਕਹਿਣ ਲੱਗੇ ਕਿ ਤੇਰਾ ਸਿਰ ਲਹਿਣ ਲੱਗਾ ਹੈ। ਇਹ ਬਚਨ ਜਿਸ ਵਕਤ ਹੋਇਆ ਤਾਂ ਸੰਤ ਸੁਜਾਨ ਸਿੰਘ ਨੂੰ ਇਉਂ ਪ੍ਰਤੀਤ ਹੋਇਆ ਕਿ ਮੇਰਾ ਸਿਰ ਲੱਥ ਗਿਆ ਹੈ। ਫਿਰ ਬਾਬਾ ਜੀ ਨੇ ਹੁਕਮ ਕੀਤਾ, ਉੱਠ। ਜਦੋਂ ਉੱਠਣ ਲੱਗਿਆ ਤਾਂ ਉੱਠਿਆ ਨਾ ਗਿਆ। ਦੂਜੀ ਵਾਰ ਫਿਰ ਹੁਕਮ ਦਿੱਤਾ, ਕਾਕਾ ਉੱਠ ਬੈਠ। ਇਉਂ ਪ੍ਰਤੀਤ ਹੁੰਦਾ ਹੈ ਕਿ ਜਿਸ ਤਰ੍ਹਾਂ ਸੁਪਨੇ ਦੇ ਵਿੱਚ ਕੋਈ ਇਨਸਾਨ ਦੌੜਨ ਦੀ ਕੋਸ਼ਿਸ਼ ਕਰਦਾ ਹੈ ਤੇ ਦੌੜਿਆ ਨਹੀਂ ਜਾਂਦਾ, ਤਿਵੇਂ ਹੀ ਬਾਬਾ ਜੀ ਨੇ ਤੀਜੀ ਵਾਰ ਸਿਰ ਫੜ ਕੇ ਉਤਾਂਹ ਕੀਤਾ ਤੇ ਬਚਨ ਕੀਤਾ, ਸਾਡਾ ਹੁਕਮ ਪਾ ਕੇ ਉੱਠ ਬੈਠ। ਬੈਠ ਤਾਂ ਗਿਆ, ਪਰ ਇਉਂ ਪ੍ਰਤੀਤ ਹੁੰਦਾ ਹੈ ਕਿ ਜਿਸ ਤਰ੍ਹਾਂ ਸਰੀਰ ਦੇ ਵਿੱਚ ਤਾਕਤ ਵੀ ਨਹੀਂ ਰਹੀ। ਇਉਂ ਬਾਵਰਿਆਂ ਦੀ ਤਰ੍ਹਾਂ ਹਾਲਤ ਭਾਈ ਗਿਆਨ ਸਿੰਘ ਨੇ ਆਪਣੇ ਪੁੱਤਰ ਦੀ ਦੇਖੀ ਤਾਂ ਹੈਰਾਨ ਹੋ ਗਿਆ, ਇਹ ਕੀ ਬਣ ਗਿਆ, ਮੇਰੇ ਪੁੱਤਰ ਨੂੰ ਕੀ ਹੋ ਗਿਆ ਹੈ? ਇਸ ਅਵਸਥਾ ਨੂੰ ਬਾਬਾ ਜੀ ਨੇ ਤੱਕਿਆ ਤੇ ਫਰਮਾਇਆ, ਰਾਗੀ ਸਿਆਂ, ਤੇਰਾ ਲੜਕਾ ਹੁਣ ਕੰਚਨ ਬਣ ਗਿਆ ਹੈ। ਜੇ ਇਹ 40 ਦਿਨ ਭੋਰੇ ਵਿੱਚ ਸ਼ਿਲਾ ਕੱਟ ਲਵੇ ਤਾਂ ਇਹ ਪਾਰਸ ਬਣ ਜਾਏਗਾ। ਜੇ ਕਹੇਂ ਤਾਂ ਇਸ ਨੂੰ ਭੋਰੇ ਵਿੱਚ ਬਿਠਾ ਦਈਏ। ਇਹ ਸੁਣ ਕੇ ਭਾਈ ਗਿਆਨ ਸਿੰਘ ਹੋਰ ਵੀ ਹੈਰਾਨ ਹੋ ਗਿਆ, ਕਿਉਂਕਿ ਭਾਈ ਸੁਜਾਨ ਸਿੰਘ ਦੀ ਇਹ ਅਵਸਥਾ ਸੀ। ਬਚਪਨ ਤੋਂ ਹੀ ਬੜੇ ਚਪਲ ਤੇ ਚਤੁਰ ਸਨ ਅਤੇ ਨਕਲ, ਅਕਲ, ਸ਼ਕਲ ਹਰ ਗੱਲ ਦੇ ਵਿੱਚ ਸੁਚੱਜੇ ਸਨ। ਵੇਖਣ ਦੇ ਵਿੱਚ ਭਗਵਾਨ ਕ੍ਰਿਸ਼ਨ ਦੀ ਤਰ੍ਹਾਂ ਲੋਕੀ ਇਹਨਾਂ ਨੂੰ ਤੇ ਇਹ ਲੋਕਾਂ ਨੂੰ ਪਿਆਰ ਕਰਦੇ ਸਨ। ਇਸ ਸਿਆਣਪ ਨੂੰ ਤੱਕ ਕੇ ਭਾਈ ਗਿਆਨ ਸਿੰਘ ਨੇ ਇਹਨਾਂ ਨੂੰ ਮੁਲਤਾਨ ਭੇਜ ਕੇ ਪੰਡਤ ਨਰੋਤਮ ਦਾਸ, ਜੋ ਰਾਗ ਦੇ ਬਹੁਤ ਸਿਆਣੇ ਸਨ, ਉਹਨਾਂ ਪਾਸੋਂ ਰਾਗ ਵਿੱਦਿਆ ਚੰਗੀ ਸਿਖਲਾਈ। ਥੋੜ੍ਹੇ ਹੀ ਸਮੇਂ ਵਿੱਚ ਸੰਤ ਸੁਜਾਨ ਸਿੰਘ ਜੀ ਨੇ ਹਾਸਲ ਕੀਤੀ। ਉਸ ਤੋਂ ਬਾਅਦ ਇੱਥੇ ਮੁਲਤਾਨ ਹੀ ਸੰਤ ਦੇਵਾ ਸਿੰਘ ਜੀ ਨੇ, ਜੋ ਮੰਟਲੀ ਵਾਲੇ ਮਹਾਂਪੁਰਖ ਜਿਨ੍ਹਾਂ ਦਾ ਨਾਮ 100 ਸਾਖੀ ਵਿੱਚ ਵੀ ਆਉਂਦਾ ਹੈ, ਉਹਨਾਂ ਦੀ ਗੱਦੀ ਤੇ ਸੰਤ ਗੁਰਚਰਨ ਸਿੰਘ ਜੀ ਰੰਗੇ ਕਲਾਵਾਨ ਮਹਾਂਪੁਰਖ ਸਨ। ਉਹਨਾਂ ਦੇ ਕੋਲ ਜਾ ਕੇ ਕੀਰਤਨ ਕੀਤਾ। ਉਹ ਕੀਰਤਨ ਸੁਣ ਕੇ ਬੜੇ ਹੀ ਪ੍ਰਸੰਨ ਹੋਏ। ਉਹਨਾਂ ਨੇ ਕਿਹਾ ਕਿ ਕਾਕਾ, ਤੂੰ ਸੰਸਕ੍ਰਿਤ ਪੜ੍ਹ ਲਵੇਂ ਤਾਂ ਤੈਨੂੰ ਹਰਿਦੁਆਰ ਦਾ ਡੇਰਾ ਦੇ ਕੇ ਉੱਥੋਂ ਦਾ ਮਹੰਤ ਬਣਾ ਦਈਏ। ਜੇ ਨਹੀਂ ਪੜ੍ਹਨੀ ਤਾਂ ਮੁਲਤਾਨ ਦੇ ਡੇਰੇ ਦਾ ਮਹੰਤ ਬਣਾ ਦਿੰਦੇ ਹਾਂ। ਤੂੰ ਸਾਧੂ ਬਣ ਜਾ। ਇਹ ਕਹਿਣਾ ਮੰਨ ਕੇ ਸੰਤ ਸੁਜਾਨ ਸਿੰਘ ਜੀ ਨੇ ਲੰਗੋਟ ਪਾ ਲਿਆ, ਗਿਲਤੀ ਬੰਨ੍ਹ ਲਈ। ਤਾਂ ਕੁਝ ਦਿਨਾਂ ਬਾਅਦ ਸੰਤਾਂ ਨੇ ਵਿਚਾਰ ਕੀਤੀ ਕਿ ਭਾਈ ਮਤਾਬ ਸਿੰਘ ਤੇ ਭਾਈ ਗਿਆਨ ਸਿੰਘ ਸਾਡੇ ਸੇਵਕ ਹਨ। ਉਹਨਾਂ ਨੇ ਕਹਿਣਾ ਹੈ ਸਾਡੇ ਮੁੰਡੇ ਨੂੰ ਬਿਨਾਂ ਪੁੱਛੇ ਤੋਂ ਹੀ ਸਾਧੂ ਬਣਾ ਲਿਆ ਹੈ, ਤਾਂ ਉਹ ਨਾਰਾਜ਼ਗੀ ਮੰਨਣਗੇ। ਇਸ ਵਿਚਾਰ ਨੂੰ ਮੁੱਖ ਰੱਖ ਕੇ ਸੰਤ ਗੁਰਚਰਨ ਸਿੰਘ ਜੀ ਨੇ ਇੱਕ ਚਿੱਠੀ ਲਿਖ ਦਿੱਤੀ ਕਿ ਤੁਹਾਡਾ ਲੜਕਾ ਸਾਧੂ ਬਣਨਾ ਚਾਹੁੰਦਾ ਹੈ, ਜੇ ਤੁਸੀਂ ਕਹੋ ਤਾਂ ਬਣਾ ਲੈਂਦੇ ਹਾਂ, ਨਹੀਂ ਤਾਂ ਇੱਥੇ ਆ ਕੇ ਲੈ ਜਾਓ। ਇਹ ਚਿੱਠੀ ਮਿਲਣ ਸਾਰ ਹੀ ਭਾਈ ਗਿਆਨ ਸਿੰਘ ਜੀ ਮੁਲਤਾਨ ਪੁੱਜੇ, ਸੰਤਾਂ ਨੂੰ ਮੱਥਾ ਟੇਕਿਆ, ਸਾਰਾ ਸਮਾਚਾਰ ਪੁੱਛਿਆ। ਭਾਈ ਸੁਜਾਨ ਸਿੰਘ ਜੀ ਨੂੰ ਨਾਲ ਲੈ ਕੇ ਵਾਪਸ ਬਾਗੇ ਪੁੱਜੇ। ਕੁਝ ਸਮੇਂ ਬਾਅਦ ਭਾਈ ਸੁਜਾਨ ਸਿੰਘ ਦੀ ਸ਼ਾਦੀ ਕਰ ਦਿੱਤੀ। ਆਪਣੇ ਜੱਥੇ ਨਾਲ ਕੀਰਤਨ ਕਰਨਾ ਸ਼ੁਰੂ ਕੀਤਾ। ਇਸ ਸਾਰੇ ਸਮੇਂ ਨੂੰ ਨਿਗਾਹ ਮੂਹਰੇ ਰੱਖ ਕੇ ਅੱਜ ਬਾਬਾ ਜੀ ਦਾ ਬਚਨ ਸੁਣ ਕੇ ਮਨ ਵਿੱਚ ਕਹਿਣ ਲੱਗੇ ਕਿ ਮੁਲਤਾਨ ਤੋਂ ਸਾਧੂ ਬਣਨ ਤੋਂ ਬਚਾ ਕੇ ਲੈ ਆਂਦਾ ਹੈ, ਹੁਣ ਬਾਬਾ ਜੀ ਫਿਰ ਇਸ ਦੀ ਮੰਗ ਕਰ ਬੈਠੇ ਹਨ। ਜੇ ਸਾਡੇ ਕੋਲੋਂ ਚਲਾ ਗਿਆ, ਸਾਡੇ ਜੱਥੇ ਵਿੱਚ ਕੋਈ ਆਦਮੀ ਐਸਾ ਸਿਆਣਾ ਨਹੀਂ ਜੋ ਜੱਥੇ ਨੂੰ ਕਾਮਯਾਬ ਕਰੇ। ਇਹ ਵਿਚਾਰ ਮਨ ਵਿੱਚ ਕਰਕੇ ਹੱਥ ਜੋੜੇ ਬੇਨਤੀ ਕੀਤੀ, ਪਾਤਸ਼ਾਹ, ਸਾਡੇ ਜੱਥੇ ਦਾ ਇਹੋ ਹੀ ਸ਼ਿੰਗਾਰ ਹੈ ਤੇ ਹੁਣੇ ਹੀ ਇਸ ਦੀ ਸ਼ਾਦੀ ਕੀਤੀ ਹੈ। ਬਖਸ਼ਿਸ਼ ਕਰੋ, ਇਸ ਜੱਥੇ ਨੂੰ ਚੜ੍ਹਦੀ ਕਲਾ ਵਿੱਚ ਰੱਖੋ। ਇਹ ਬੇਨਤੀ ਸੁਣ ਕੇ ਬਾਬਾ ਜੀ ਨੇ ਕਿਹਾ, ਚੰਗਾ, ਫਿਰ ਦੇਖੀ ਜਾਏਗੀ। ਫਿਰ ਇਹਨਾਂ ਨੇ ਬੇਨਤੀ ਕੀਤੀ, ਪਾਤਸ਼ਾਹ, ਬਾਗੇ ਦਰਸ਼ਨ ਦਿਓ। ਬਾਬਾ ਜੀ ਨੇ ਆਖਿਆ, ਸਾਨੂੰ ਲਹਿਰੇ ਵਾਲਿਆਂ ਦਾ ਹੁਕਮ ਹੈ, ਅਜੇ ਕੁਝ ਚਿਰ ਸਾਡੇ ਪਾਸ ਠਹਿਰੋ। ਇਸ ਵਾਸਤੇ ਕੁਝ ਸਮਾਂ ਇੱਥੇ ਠਹਿਰਨਾ ਹੈ, ਫਿਰ ਹੁਕਮ ਅਨੁਸਾਰ ਚੱਲਾਂਗੇ।
ਇਉਂ ਕਹਿ ਪ੍ਰਸੰਨਤਾ ਨਾਲ ਆਗਿਆ ਦਿੱਤੀ। ਸੰਗਤ ਅਤੇ ਰਾਗੀ ਬਾਗੇ ਚਲੇ ਗਏ ਤੇ ਬਾਬਾ ਜੀ 6 ਮਹੀਨੇ ਰਹਿ ਕੇ ਵਾਪਸ ਬਾਗੇ ਹੀ ਆ ਗਏ ਅਤੇ ਉਹ ਕੁਟੀਆ ਵਿੱਚ ਠਹਿਰੇ। ਇਹ ਸਾਖੀ ਵਿਚਾਰਨਯੋਗ ਹੈ। ਕੁਰਬਾਨੀ ਤੋਂ ਬਿਨਾਂ ਕੁਝ ਮਿਲਦਾ ਨਹੀਂ ਤੇ ਕੁਰਬਾਨੀ ਵੀ ਸਭ ਤੋਂ ਪਿਆਰੀ ਚੀਜ਼ ਦੀ ਹੁੰਦੀ ਹੈ। ਸਭ ਤੋਂ ਮਿੱਠੀ ਅਤੇ ਚੰਗੀ ਚੀਜ਼ ਪੁੱਤਰ ਹੈ। ਪੁੱਤਰ ਵੀ ਐਸਾ ਜੋ ਵਿਦਵਾਨ, ਜੁਆਨ ਅਤੇ ਸੁਚੱਜਾ ਹੋਵੇ, ਉਹ ਦੇਣਾ ਔਖਾ ਹੈ। ਪਰ ਜੇ ਭਾਈ ਗਿਆਨ ਸਿੰਘ ਜੀ ਬਚਨ ਮੰਨ ਲੈਂਦੇ ਤਾਂ ਖਬਰੇ ਕਿਹੜੇ ਅਹੁਦੇ ਤੇ ਪਹੁੰਚ ਜਾਂਦੇ। ਪਰ ਭਾਈ ਗਿਆਨ ਸਿੰਘ ਜੀ ਫੇਲ ਹੋ ਗਏ ਤੇ ਸੰਤ ਸੁਜਾਨ ਸਿੰਘ ਜੀ ਨੂੰ ਫਿਰ ਪੜ੍ਹਾਈ ਬਾਬਾ ਜੀ ਪਾਸ ਕਰਨੀ ਪਈ ਤੇ ਕੀਰਤਨ ਦੀ ਦਾਤ ਪ੍ਰਾਪਤ ਕੀਤੀ। ਪਿੰਡ ਦੀ ਬਿਮਾਰੀ ਹਟਾਉਣੀ। ਬਾਬਾ ਜੀ ਬਾਹਮਣ ਬੀੜ ਬਿਰਾਜਮਾਨ ਹਨ। ਸੰਗਤ ਦੂਰੋਂ ਨੇੜਿਓਂ ਦਰਸ਼ਨਾਂ ਨੂੰ ਆਉਂਦੀ ਹੈ, ਮਨੋਕਾਮਨਾ ਪੂਰੀਆਂ ਕਰਦੀ ਹੈ। ਇੱਕ ਦਿਨ ਦੁਪਹਿਰ ਦਾ ਟਾਈਮ ਸੀ। ਬਾਬਾ ਜੀ ਮਾਲਿਸ਼ ਕਰਵਾ ਰਹੇ ਸਨ। ਸੇਵਾ ਭਾਈ ਹਜੂਰਾ ਸਿੰਘ ਗੁਰਮੁਖ ਸਿੰਘ ਮੁੱਲਾ ਸਿੰਘ ਦਾ ਲੜਕਾ ਤੀਜਾ ਹੀਰਾ ਸਿੰਘ, ਇਹ ਭੁੱਚੋ ਵਾਲਿਆਂ ਦੇ ਵਰ ਨਾਲ ਪੈਦਾ ਹੋਇਆ ਸੀ। ਇਸ ਦੀ ਪਿੱਠ ਤੇ ਨਿਸ਼ਾਨੀ ਵਜੋਂ ਬੋਦੀ ਸੀ। ਇਸ ਨੂੰ ਬੋਦੀ ਵਾਲਾ ਕਹਿੰਦੇ ਸੀ। ਸੇਵਾ ਕਰਦਿਆਂ ਕਰਦਿਆਂ ਅਚਾਨਕ ਹੀ ਇੱਕਦਮ ਸਰੀਰ ਉੱਪਰ ਛਾਲੇ ਹੋ ਗਏ। ਹਜ਼ੂਰੀਏ ਦੇਖ ਕੇ ਹੈਰਾਨ ਹੋ ਗਏ, ਨਾਲੇ ਕੰਬਣ ਲੱਗੇ ਕਿ ਇਹ ਕੀ ਬਣ ਗਿਆ ਹੈ। ਹਜ਼ੂਰ ਨੇ ਸੇਵਾ ਬੰਦ ਕਰਵਾ ਕੇ ਇਸ਼ਨਾਨ ਕਰ ਲਿੱਤਾ, ਬਸਤਰ ਪਹਿਨ ਕੇ ਬਾਹਰ ਚਲੇ ਗਏ। ਹਜ਼ੂਰੀਏ ਵਿਚਾਰ ਕਰਦੇ ਹਨ, ਸਾਡੇ ਪਾਸੋਂ ਭੁੱਲ ਕੇ ਬਦਾਮ ਰੋਗਨ ਦੀ ਥਾਂ ਕੋਈ ਦਵਾਈ ਵਰਤੀ ਗਈ ਹੈ, ਤਦੇ ਹੀ ਛਾਲੇ ਪੈ ਗਏ ਹਨ। ਇੱਧਰ ਹਜ਼ੂਰੀਏ ਡਰਦੇ ਹਨ, ਦੂਜੇ ਪਾਸੇ ਬਾਬਾ ਜੀ ਪਾਸ ਨਗਰ ਤੋਂ ਸੰਗਤ ਆਈ। ਚਰਨਾਂ ਵਿੱਚ ਮੱਥਾ ਟੇਕਿਆ ਤੇ ਬੇਨਤੀ ਕੀਤੀ, ਪਾਤਸ਼ਾਹ, ਇੱਕ ਅਰਜ਼ ਹੈ। ਤੁਮ ਦਿਆਲ ਸਰਬ ਦੁਖ ਭੰਜਨ, ਇਕ ਬਿਨਿਓ ਸੁਨੋ ਦੇ ਕਾਨੇ। ਭਾਵ ਸਾਰੇ ਦੁੱਖਾਂ ਦੇ ਨਾਸ ਕਰਨ ਵਾਲੇ ਦਿਆਲੂ ਬਾਬਾ ਜੀ, ਧਿਆਨ ਨਾਲ ਸਾਡੀ ਅਰਦਾਸ ਸਰਵਣ ਕਰੋ। ਹਜ਼ੂਰ ਨੇ ਸਤਿਕਾਰ ਨਾਲ ਕਿਹਾ, ਸੰਗਤ ਦਾ ਹੁਕਮ ਸਿਰ ਮੱਥੇ ਤੇ, ਜੀ ਆਇਆਂ ਨੂੰ। ਸੰਗਤ ਨੇ ਬੇਨਤੀ ਕੀਤੀ, ਪਾਤਸ਼ਾਹ, ਪਿੰਡ ਵਿੱਚ ਪਸ਼ੂਆਂ ਨੂੰ ਬਿਮਾਰੀ ਪੈ ਗਈ ਹੈ, ਆਪ ਕਿਰਪਾ ਕਰੋ। ਹਜ਼ੂਰ ਨੇ ਕਿਹਾ, ਕਿਤਨੇ ਕੁ ਦਿਨ ਹੋਏ ਹਨ? ਉੱਤਰ, ਜੀ 10 ਕੁ ਦਿਨ ਹੋਏ ਹਨ ਸ਼ੁਰੂ ਹੋਈ ਨੂੰ ਅਤੇ ਵੱਧਦੀ ਜਾ ਰਹੀ ਹੈ। ਹਜ਼ੂਰ ਨੇ ਕਿਹਾ ਕਿ ਕੋਈ ਉਪਾਅ ਕਰਨਾ ਸੀ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਪੰਡਤਾਂ ਪਾਸੋਂ ਟੂਣਾ ਤਵੀਤ ਵੀ ਕਰਵਾਇਆ ਹੈ, ਅਖੰਡ ਪਾਠ ਵੀ ਕੀਤੇ ਹਨ ਅਤੇ ਯੱਗ ਵੀ ਕੀਤੇ ਹਨ, ਬਿਮਾਰੀ ਵੱਧਦੀ ਜਾ ਰਹੀ ਹੈ। 1 2 2 3 ਹਰ ਇੱਕ ਘਰ ਚੋਂ ਪਸ਼ੂ ਮਰ ਜਾਂਦੇ ਹਨ। ਆਪ ਦੀ ਮਿਹਰ ਨਾਲ ਬਚਾਅ ਹੋਣਾ ਹੈ, ਮਿਹਰ ਕਰੋ ਅਤੇ ਰੱਖ ਲਓ, ਤੁਹਾਡੇ ਰੱਖਣ ਦੇ ਹਾਂ। ਹਜ਼ੂਰ ਨੇ ਬਚਨ ਕੀਤਾ, ਹੁਣ ਇਤਨੇ ਘਾਬਰੇ ਹੋ, 4 ਦਿਨ ਅੱਗੋਂ ਆ ਜਾਣਾ ਸੀ। ਪਾਤਸ਼ਾਹ, ਸਾਰੇ ਪੀਰਾਂ ਫਕੀਰਾਂ ਨੂੰ ਅਰਾਧ ਕੇ ਦੇਖ ਲਿਆ ਹੈ, ਕਿਸੇ ਨੇ ਬੇਨਤੀ ਨਹੀਂ ਸੁਣੀ।
ਧੰਨੇ ਕੇ ਕੁਝ ਮੰਨੇ ਕੇ, ਕੋਈ ਪਹਾੜਾਂ ਵਾਲੀ ਰੰਨੇ ਕੇ, ਕੋਈ ਢੋਲ ਟਮਕਾ ਸਰਵਰ ਦਾ ਤੇ ਹਿੜ ਵਿੱਚ ਬਾਬੇ ਨਾਨਕ ਦੀ। ਪਾਤਸ਼ਾਹ, ਸਾਰੇ ਦਰਾਂ ਨੂੰ ਗਾ ਕੇ ਆਏ ਹਾਂ। ਇਹ ਸੁਣ ਕੇ ਬਾਬਾ ਜੀ ਬੜੇ ਮੁਸਕਰਾਏ ਤੇ ਕਿਹਾ, ਜੱਟਾਂ ਦੀਆਂ ਸਧਾਰਨ ਜਿਹੀਆਂ ਗੱਲਾਂ ਸੁਣੋ। ਫਿਰ ਬਚਨ ਕੀਤਾ, ਗੁਰਮੁਖੋ, ਗੁਰੂ ਨਾਨਕ ਅੱਗੇ ਅਰਦਾਸ ਕਰੋ। ਸੰਗਤ ਨੇ ਬੇਨਤੀ ਕੀਤੀ, ਪਾਤਸ਼ਾਹ, ਬੜੇ ਅਰਦਾਸੇ ਕੀਤੇ ਹਨ, ਕੁਝ ਨਹੀਂ ਬਣਿਆ। ਪੰਡਤਾਂ ਨੂੰ ਵੀ ਪੂਜਿਆ ਹੈ, ਮਿੱਠੇ ਮੰਨ ਵੀ ਪਕਾ ਕੇ ਵੰਡੇ ਹਨ, ਪਹਾੜਾਂ ਵਾਲੀ ਦੇਵੀ ਨੂੰ ਵੀ ਅਰਾਧਿਆ ਹੈ, ਸਰਵਰ ਦਾ ਵੀ ਢੋਲ ਵਜਾਇਆ ਹੈ ਅਤੇ ਬਾਬੇ ਨਾਨਕ ਦੇ ਵੀ ਹਾੜੇ ਕੱਢੇ, ਪਰ ਬਣਿਆ ਕੁਝ ਨਹੀਂ। ਬਾਬਾ ਜੀ ਨੇ ਕਿਹਾ, ਬਹੁਤਿਆਂ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿੰਦਾ ਹੈ। ਸੰਗਤ ਨੇ ਕਿਹਾ, ਜੀ ਸਾਰੇ ਦਰਾਂ ਨੂੰ ਗਾ ਕੇ ਤੁਹਾਡੇ ਦਰ ਆਏ ਹਾਂ। ਹਜ਼ੂਰ ਨੇ ਕਿਹਾ, ਜਵਾਬ ਸਵਾਲ ਨਹੀਂ ਕਰੀਦਾ, ਬਚਨ ਮੰਨੀਦਾ ਹੈ। ਸੰਗਤ ਨੇ ਬੇਨਤੀ ਕੀਤੀ, ਪਾਤਸ਼ਾਹ, ਝੂਠ ਨਹੀਂ ਬੋਲਦੇ, ਪਾਠ ਤੇ ਅਰਦਾਸਾਂ ਕਰਕੇ ਥੱਕ ਗਏ ਹਾਂ। ਬਾਬਾ ਜੀ ਨੇ ਇਹ ਸੁਣ ਕੇ ਬਚਨ ਕੀਤਾ, ਗੁਰਮੁਖੋ, ਸੱਚੇ ਦਿਲੋਂ ਘਰੋਂ ਤੁਰ ਪਈਏ ਤਦ ਵੀ ਗੁਰੂ ਸੁਣ ਲੈਂਦਾ ਹੈ। ਇਹ ਕਹਿ ਹਜ਼ੂਰ ਨੇ ਕੁੜਤਾ ਚੁੱਕ ਕੇ ਛਾਲੇ ਦਿਖਾਏ ਤੇ ਕਿਹਾ, ਤੁਸੀਂ ਪਿੰਡੋਂ ਗੁਰੂ ਵਾਲੇ ਪਾਸੇ ਮੂੰਹ ਕੀਤਾ ਹੈ ਤੇ ਤੁਹਾਡੀ ਬਿਮਾਰੀ ਆਪਣੇ ਸਰੀਰ ਤੇ ਝੱਲ ਲਿੱਤੀ ਹੈ। ਤੁਹਾਨੂੰ ਅਜੇ ਵੀ ਭਰੋਸਾ ਨਹੀਂ ਆਉਂਦਾ, ਕਾਰਜ ਸਾਡੇ ਕਿਉਂ ਨਹੀਂ ਹੁੰਦੇ? ਸਾਨੂੰ ਗੁਰੂ ਤੇ ਵਿਸ਼ਵਾਸ ਅਰ ਯਕੀਨ ਹੀ ਨਹੀਂ ਆਉਂਦਾ। ਜਾ ਕੇ ਹਿਰਦੇ ਵਿਸਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜੇ ਭਰੋਸਾ ਹੋ ਜਾਵੇ ਤਾਂ ਥਾਂ ਥਾਂ ਤੇ ਸਿਰ ਝੁਕਾਉਣ ਦੀ ਕੀ ਲੋੜ ਹੈ, ਪਰ ਯਕੀਨ ਰੱਖੇ। ਇਉਂ ਕਹਿ ਦੇਵੇ, ਹੇ ਨਿਰੰਕਾਰ, ਚਾਹੇ ਮਾਰੋ ਚਾਹੇ ਰੱਖੋ, ਤੇਰੇ ਹਾਂ, ਤੇਰੇ ਦਰ ਤੇ ਢੱਠੇ ਹਾਂ। ਭਾਈ ਨੰਦ ਲਾਲ ਜੀ। ਹੇ ਭਵਨ ਜਗਤ ਦੀ ਰਾਣੀ, ਕਰਦੀ ਮੈਂ ਅਰਜ਼ ਨਿਮਾਣੀ, ਮੇਰੀ ਮਿੱਟੀ ਗੁਰ ਦਰਬਾਰੇ, ਨਹੀਂ ਬਾਹਰ ਕਿਤੇ ਲੈ ਜਾਣੀ, ਮਤ ਵੈਰੀ ਬੋਲੀ ਮਾਰੇ, ਇਹ ਫਿਰਦੀ ਦੁਆਰੇ ਦੁਆਰੇ। ਇਹ ਹੈ ਭਾਵਨੇ ਵਾਲੇ ਦੀ ਅਵਸਥਾ। ਆਪਣੇ ਗੁਰੂ ਤੋਂ ਬਗੈਰ ਹੋਰ ਕਿਤੇ ਫੁਰਨਾ ਹੀ ਨਹੀਂ ਬਣਾਉਣਾ ਅਤੇ ਜਿਸ ਦਾ ਗੁਰੂ ਤੇ ਭਰੋਸਾ ਹੈ, ਖਸਮਾਂ ਵਾਲਿਆਂ ਨੂੰ ਕੋਈ ਨਹੀਂ ਮਾਰ ਸਕਦਾ। ਮੰਦੇ ਹਾਲ ਹਨ ਖਸਮਾਂ ਤੋਂ ਭੁੱਲਿਆਂ ਦੇ, ਖਸਮਾਂ ਵਾਲਿਆਂ ਦੇ ਲੋਕੀ ਚਰਨ ਚੁੰਮਦੇ, ਪੈਂਦੀ ਖਾਕ ਸਿਰ ਰੱਬ ਤੋਂ ਭੁੱਲਿਆਂ ਦੇ, ਖਸਮਾਂ ਵਾਲਿਆਂ ਦੇ ਸਿਰ ਤੇ ਚੋਰ ਝੁੱਲਦੇ, ਮਾਣਨ ਫੁੱਲ ਸੇਜਾਂ ਨਾਲ ਹੁੱਲਿਆਂ ਦੇ, ਖਸਮੋਂ ਕੁੱਥਿਆਂ ਝੱਲਦਾ ਥਾਉ ਕੋਈ ਨਹੀਂ, ਦਿਨੇ ਰਾਤ ਸੜਦੇ ਵਾਂਗ ਚੁੱਲ੍ਹਿਆਂ ਦੇ। ਬਾਬਾ ਜੀ ਨੇ ਕਿਹਾ, ਗੁਰਮੁਖੋ, ਗੁਰੂ ਨਾਨਕ ਉੱਤੇ ਭਰੋਸਾ ਰੱਖੋ, ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਇਹ ਬਚਨ ਸੁਣ ਅਤੇ ਹਜ਼ੂਰ ਦੇ ਸਰੀਰ ਤੇ ਛਾਲੇ ਦੇਖ ਕੇ ਸੰਗਤ ਅਚਰਜ ਹੋ ਗਈ। ਰੋ ਰੋ ਕੇ ਚਰਨਾਂ ਤੇ ਡਿੱਗ ਪਈ, ਬੇਨਤੀ ਕੀਤੀ, ਗਰੀਬ ਨਿਵਾਜ ਮਾਫੀ ਦਿਓ, ਪਿਛਲੀ ਭੁੱਲ ਮਾਫ ਕਰੋ, ਅੱਗੇ ਨੂੰ ਸਿੱਧੇ ਰਸਤੇ ਪਾਓ।
ਹਜ਼ੂਰ ਨੇ ਉੱਤਰ ਵਿੱਚ ਕਿਹਾ, ਗੁਰਮੁਖੋ, ਪੰਜ ਸਿੰਘ ਅੰਮ੍ਰਿਤਧਾਰੀ ਹੋਣ, ਗੁਰਦੁਆਰੇ ਵਿੱਚ ਸਤਿਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਪੰਜ ਪੰਜ ਪਾਠ ਜਪਜੀ ਸਾਹਿਬ ਦੇ ਕਰੋ, ਨਾਲ ਜੋਤ ਜਗਾਉਣੀ, ਬਸਤਰ ਸਵੱਛ ਹੋਣ, ਕਿਰਿਆ ਨੂੰ ਠੀਕ ਰੱਖਣ, ਕੜਾਹ ਪ੍ਰਸ਼ਾਦ ਅੱਗੇ ਰੱਖ ਅਰਦਾਸ ਕਰੋ, ਵਾਹਿਗੁਰੂ ਕਿਰਪਾ ਕਰੇਗਾ। ਅੱਗੋਂ ਸੱਤ ਬਚਨ ਕਰ ਇਵੇਂ ਹੀ ਕੀਤਾ ਅਰ ਬਹਿਮਣ ਬੀੜ ਦੀ ਬਿਮਾਰੀ ਦੂਰ ਕੀਤੀ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਿਸੂਰੇ। ਸਾਖੀ ਚੇਲੇ ਸਾਧ ਨਾਲ ਹੋਈ। ਬਾਬਾ ਜੀ ਬਹਿਮਣ ਬੀੜ ਬਿਰਾਜਮਾਨ ਹਨ। ਹਜ਼ੂਰ ਦੀ ਸੋਅ ਇਸ ਇਲਾਕੇ ਵਿੱਚ ਜਿੱਥੋਂ ਤੱਕ ਜਾ ਰਹੀ ਸੀ, ਸੰਗਤਾਂ ਹੁੰਮ ਹੁਮਾ ਕੇ ਆ ਰਹੀਆਂ ਸਨ। ਭਾਈ ਬਿਸ਼ਨ ਸਿੰਘ ਗ੍ਰੰਥੀ ਨੇ ਬਾਬਾ ਜੀ ਪਾਸ ਬੇਨਤੀ ਕੀਤੀ, ਗੁਰਦੁਆਰੇ ਚਰਨ ਪਾਓ ਅਤੇ ਦਰਸ਼ਨ ਦਿਓ। ਹਜ਼ੂਰ ਨੇ ਕਿਹਾ, ਬਿਸ਼ਨ ਸਿਆਂ, ਸਾਰਾ ਨਗਰ ਇੱਥੇ ਆ ਕੇ ਦਰਸ਼ਨ ਕਰ ਜਾਂਦਾ ਹੈ, ਨਗਰ ਵਿੱਚ ਜਾਂਦੇ ਸੋਭਦੇ ਨਹੀਂ ਹਾਂ। ਅੱਗੋਂ ਗ੍ਰੰਥੀ ਨੇ ਬੇਨਤੀ ਕੀਤੀ, ਪਾਤਸ਼ਾਹ, ਮੈਂ ਲਹਿਰੇ ਵਾਲਿਆਂ ਤੋਂ ਹੁਕਮ ਲੈ ਆਉਂਦਾ ਹਾਂ। ਹਜ਼ੂਰ ਨੇ ਉੱਤਰ ਦਿੱਤਾ, ਗੁਰੂ ਦਾ ਕਿੱਡਾ ਤਾਣ ਹੈ, ਕਿਉਂਕਿ ਇਹ ਗ੍ਰੰਥੀ ਭੁੱਚੋ ਵਾਲਿਆਂ ਦਾ ਸੇਵਕ ਸੀ ਅਤੇ ਲਹਿਰੇ ਵਾਲਿਆਂ ਨੂੰ ਜੋ ਬੇਨਤੀ ਕਰਦਾ ਸੀ ਉਹ ਝੱਟ ਮੰਨ ਜਾਂਦੇ ਸਨ ਤੇ ਬਾਬਾ ਜੀ ਲਹਿਰੇ ਵਾਲਿਆਂ ਦਾ ਬਚਨ ਮੋੜਦੇ ਨਹੀਂ ਸਨ। ਜਿਸ ਨੂੰ ਜੁਗਤੀ ਆਉਂਦੀ ਹੈ ਉਹ ਰੱਬ ਨੂੰ ਵੀ ਬੰਨ੍ਹ ਲੈਂਦੇ ਹਨ। ਸੋ ਬਾਬਾ ਜੀ ਕਹਿਣ ਲੱਗੇ, ਬਿਸ਼ਨ ਸਿਆਂ, ਤੂੰ ਕੀ ਚਾਹੁੰਦਾ ਹੈ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਗੁਰਦੁਆਰੇ ਚਰਨ ਪਾਓ, ਦਰਸ਼ਨ ਦਿਓ। ਹਜ਼ੂਰ ਨੇ ਕਿਹਾ, ਚੰਗਾ, ਕੱਲ੍ਹ ਨੂੰ ਆਵਾਂਗੇ। ਗ੍ਰੰਥੀ ਨੇ ਮਨਜ਼ੂਰੀ ਲੈ ਕੇ ਨਗਰ ਵਿੱਚ ਤਿਆਰੀ ਕਰ ਲਿੱਤੀ। ਇੱਥੇ ਨਗਰ ਵਿੱਚ ਹੀ ਇੱਕ ਆਪਣੇ ਆਪ ਨੂੰ ਸਾਧ ਚੇਲਾ ਕਹਾਉਂਦਾ ਸੀ। ਜੰਤਰ ਮੰਤਰ ਤੇ ਭੂਤਾਂ ਪ੍ਰੇਤਾਂ ਨਾਲ ਬਹੁਤ ਯਤਨ ਕੀਤਾ, ਪਰ ਬਾਬਾ ਜੀ ਅੱਗੇ ਕੋਈ ਭੂਤਾਂ ਦੀ ਵਾਹ ਨਾ ਗਈ। ਹੁਣ ਇਸ ਨੇ ਸੁਣਿਆ ਕਿ ਬਾਬਾ ਜੀ ਨੇ ਨਗਰ ਵਿੱਚ ਆਉਣਾ ਹੈ, ਹੋ ਸਕੇ ਤਾਂ ਉਹਨਾਂ ਦੀ ਬੇਇੱਜ਼ਤੀ ਕਰੀਏ। ਅੰਤਰਯਾਮੀ ਬਾਬਾ ਜੀ ਨੇ ਕਰਤਾਰ ਸਿੰਘ ਅਤੇ ਬਚਨ ਸਿੰਘ ਝੋਰੜਾ ਵਾਲਿਆਂ ਨੂੰ ਪਾਸ ਬੁਲਾਇਆ ਅਤੇ ਕਿਹਾ ਕਿ ਸਵੇਰੇ ਗੁਰਦੁਆਰੇ ਜਾਣਾ ਹੈ ਤੇ ਰਸਤੇ ਵਿੱਚ ਕਲਯੁਗ ਨੇ ਆਉਣਾ ਹੈ, ਉਸ ਨੂੰ ਤੁਸੀਂ ਰੋਕਣਾ ਹੋਵੇਗਾ। ਅੱਗੋਂ ਇਹਨਾਂ ਨੇ ਹੱਥ ਜੋੜ ਬੇਨਤੀ ਕੀਤੀ, ਪਾਤਸ਼ਾਹ, ਸਮਝ ਨਹੀਂ ਆਈ। ਹਜ਼ੂਰ ਨੇ ਕਿਹਾ, ਅਸੀਂ ਆਪੇ ਸਮਝਾ ਲਵਾਂਗੇ। ਅੱਗੋਂ ਸੱਤ ਬਚਨ ਕੀਤਾ। ਦੂਸਰੇ ਦਿਨ ਬਾਬਾ ਜੀ ਨੇ ਬੁਲਾ ਲਿਆ। ਇਹਨਾਂ ਨੇ ਆ ਕੇ ਮੱਥਾ ਟੇਕਿਆ। ਹਜ਼ੂਰ ਨੇ ਕਿਹਾ, ਤੁਸੀਂ ਜਾਓ, ਜਿਸ ਰਸਤੇ ਤੋਂ ਲੰਘਣਾ ਹੈ ਉਹ ਰਸਤਾ ਦੇਖੋ, ਠੀਕ ਹੈ। ਅੱਗੋਂ ਸੱਤ ਬਚਨ ਕਿਹਾ। ਇਹ ਦੋਨੋਂ ਹੀ ਚਲੇ ਗਏ। ਜਦੋਂ ਰਸਤੇ ਵਿੱਚ ਪਿੰਡ ਨੇੜੇ ਆਏ ਤਾਂ ਚੇਲੇ ਸਾਧ ਨੇ 10 ਆਦਮੀ 10 ਨੰਬਰੀਏ ਇਕੱਠੇ ਕੀਤੇ ਹੋਏ ਹਨ ਤੇ ਗੱਲਾਂ ਕਰੀ ਜਾ ਰਹੇ ਹਨ। ਇਹ ਕਲੇਰਾਂ ਵਾਲਾ ਸਾਧ ਜਦੋਂ ਦਾ ਆਇਆ ਹੈ, ਪਤਾ ਨਹੀਂ ਕੀ ਸੰਜੀਵਨੀ ਬੂਟੀ ਛਿੜਕਾ ਦਿੱਤੀ ਹੈ, ਸਾਰੇ ਪਿੰਡ ਹੀ ਆਪਣੇ ਵੱਲ ਖਿੱਚ ਲਏ ਹਨ। ਸਾਡੀ ਤਾਂ ਕੋਈ ਗੱਲ ਨਹੀਂ ਸੁਣਦਾ। ਅੱਜ ਸੰਤਾਂ ਨਾਲ ਦੋ ਚਾਰ ਗੱਲਾਂ ਕਰਨੀਆਂ ਹਨ। ਨਾਲਦਿਆਂ ਨਾਲ ਇਹ ਪ੍ਰੋਗਰਾਮ ਬਣਾਇਆ ਹੈ, ਮੈਂ ਇੱਥੇ ਕੇਸ ਖੋਲ੍ਹ ਕੇ ਬੈਠ ਜਾਂਦਾ ਹਾਂ, ਜਦੋਂ ਸੰਤ ਲੰਘਣਗੇ ਮੈਂ ਉਹਨਾਂ ਦੇ ਪੈਰਾਂ ਨੂੰ ਚੰਬੜ ਜਾਊਂਗਾ।
ਲੋਕੀ ਸਮਝਣਗੇ ਮੱਥਾ ਟੇਕਦਾ ਹੈ ਤੇ ਮੈਂ ਸੰਤਾਂ ਨੂੰ ਚੁੱਕ ਕੇ ਮੂਧਾ ਮਾਰਾਂਗਾ। ਜੋ ਲੋਕੀ ਮੈਨੂੰ ਕੁੱਟਣ ਨੂੰ ਫੜਨਗੇ ਤਾਂ ਤੁਸੀਂ ਕੋਲੋਂ ਛੁਡਾ ਦੇਣਾ। ਸੰਤਾਂ ਦੀ ਬੜੀ ਭਾਰੀ ਹਤਕ ਹੋਵੇਗੀ। ਲੋਕੀ ਕਹਿਣਗੇ ਜੇ ਸੰਤਾਂ ਪਾਸ ਸ਼ਕਤੀ ਹੁੰਦੀ ਤਾਂ ਸੰਤ ਪਹਿਲਾਂ ਬੰਦੋਬਸਤ ਕਰ ਲੈਂਦੇ। ਇਸ ਵਿਧ ਨੂੰ ਸੋਚ ਕੇ ਬੈਠਾ ਸੀ। ਇਸ ਇਕੱਠ ਨੂੰ ਕਰਤਾਰ ਸਿੰਘ ਤੇ ਬਚਨ ਸਿੰਘ ਵੇਖ ਕੇ ਖੜ੍ਹੇ ਹੋ ਗਏ। ਇਹਨਾਂ ਦੀਆਂ ਗੱਲਾਂ ਸੁਣਦੇ ਰਹੇ ਤੇ ਅਨੁਮਾਨ ਲਾਇਆ ਕਿ ਇਹੋ ਹੀ ਕਲਯੁੱਗ ਹੈ। ਇਸ ਨੂੰ ਹਟਾਉਣ ਵਾਸਤੇ ਦੋਹਾਂ ਨੇ ਇਉਂ ਵਿਧੀ ਸੋਚੀ ਤੇ ਕੀਤੀ। ਦੋਨਾਂ ਨੇ ਹੱਥ ਜੋੜ ਕੇ ਕਿਹਾ ਕਿ ਸੰਤ ਜੀ, ਇੱਥੋਂ ਬਾਬਾ ਜੀ ਨੇ ਲੰਘਣਾ ਹੈ, ਤੁਸੀਂ ਰਸਤੇ ਤੋਂ ਆਸੇ-ਪਾਸੇ ਹੋ ਕੇ ਟਿਕਾਣਾ ਕਰੋ। ਇਹ ਸੁਣ ਕੇ ਚੇਲੇ ਨੇ ਕਿਹਾ, ਅਸੀਂ ਰਸਤੇ 'ਤੇ ਬੈਠੇ ਹਾਂ, ਸਾਨੂੰ ਕੋਈ ਰੋਕ ਨਹੀਂ ਸਕਦਾ। ਅਸੀਂ ਪਾਸੇ ਕਿਤੇ ਖੇਤ ਵਿੱਚ ਬੈਠਾਂਗੇ ਤਾਂ ਖੇਤ ਦਾ ਮਾਲਕ ਸਾਨੂੰ ਉਠਾ ਸਕਦਾ ਹੈ। ਇਸ ਸਰਕਾਰੀ ਰਸਤੇ 'ਤੇ ਕੌਣ ਜੰਮਿਆ ਹੈ ਉਠਾਉਣ ਵਾਲਾ? ਇਹ ਜਵਾਬ ਸੁਣ ਕੇ ਕਰਤਾਰ ਸਿੰਘ ਨੇ ਬਚਨ ਸਿੰਘ ਨੂੰ ਕਿਹਾ, ਤੂੰ ਆਪਣੇ ਭਤੀਜੇ ਆਤਮਾ ਸਿੰਘ ਨੂੰ ਬੁਲਾ ਲਿਆ। ਇਹ ਸੁਣ ਕੇ ਬਚਨ ਸਿੰਘ ਨੇ ਦੌੜ ਕੇ ਬੁਲਾ ਲਿਆਂਦਾ। ਇਹਨਾਂ ਨੇ ਆਪਣਾ ਇੰਤਜ਼ਾਮ ਕਰਕੇ ਕਿਹਾ, ਓ ਸਾਧਾ, ਜੇ ਤੇਰੇ ਪਾਸ ਕੋਈ ਭੂਤ ਪ੍ਰੇਤ ਦੀ ਤਾਕਤ ਹੈ ਤਾਂ ਸਾਡੇ ਸਾਹਮਣੇ ਕਰ। ਇਉਂ ਕਹਿ ਕੇ ਕਰਤਾਰ ਸਿੰਘ ਨੇ ਰਗਾਂ ਤੋਂ ਫੜਿਆ ਅਤੇ ਦੂਜੀ ਬਾਂਹ ਬਚਨ ਸਿੰਘ ਨੇ ਫੜ ਲਿੱਤੀ। ਮਰੇ ਬਿੱਲੇ ਵਾਂਗ ਘਸੀਟ ਕੇ ਥੋੜ੍ਹੀ ਦੂਰ ਲੈ ਗਏ। ਚੇਲੇ ਨੇ ਹਾਲ ਦੁਹਾਈ ਪਾਈ ਕਿ ਮੈਨੂੰ ਛੁਡਾਓ, ਮੈਂ ਮਰ ਗਿਆ। ਇਹ ਰੌਲਾ ਸੁਣ ਕੇ ਜਿਤਨੇ ਵੀ 10 ਨੰਬਰੀਏ ਸ਼ਰਾਬਾਂ ਪੀ ਕੇ ਨਾਲ ਆਏ ਸਨ, ਸਾਰਿਆਂ ਦੇ ਮਨ ਵਿੱਚ ਐਸੀ ਪ੍ਰੇਰਨਾ ਹੋਈ ਤੇ ਇਉਂ ਕਹਿਣ ਲੱਗੇ, ਓਏ ਸਾਧਾ, ਤੂੰ ਤਾਂ ਕਹਿੰਦਾ ਸੈਂ ਬਾਬਾ ਜੀ ਵਿੱਚ ਕੋਈ ਸ਼ਕਤੀ ਨਹੀਂ, ਪਰ ਇਹ ਆਦਮੀ ਸ਼ਕਤੀ ਤੋਂ ਬਿਨਾਂ ਤਾਂ ਨਹੀਂ ਆਏ। ਉਹਨਾਂ ਨੇ ਸ਼ਕਤੀ ਨਾਲ ਤੇਰੀ ਕਰਤੂਤ ਨੂੰ ਸੰਭਾਲ ਲਿਆ ਹੈ, ਪਰ ਜੇ ਹੁਣ ਤੇਰੇ ਵਿੱਚ ਕੋਈ ਸ਼ਕਤੀ ਹੈ ਤਾਂ ਇਹਨਾਂ ਨੂੰ ਵੱਸ ਵਿੱਚ ਕਰ ਲੈ। ਇਹ ਕਹਿ ਕੇ ਨਾਲ ਦੇ ਸਾਰੇ ਹੀ ਭੱਜ ਗਏ। ਸਾਧ ਹਾਲ ਦੁਹਾਈ ਪਾਉਂਦਾ ਹੈ। ਕਰਤਾਰ ਸਿੰਘ ਤੇ ਆਤਮਾ ਸਿੰਘ ਕਹਿੰਦੇ ਹਨ, ਕੋਈ ਹੈ ਜੰਤਰ ਮੰਤਰ ਦੀ ਤਾਕਤ ਤਾਂ ਸਾਡੇ ਅੱਗੇ ਕਰ। ਪਰ ਕੋਈ ਪੇਸ਼ ਨਾ ਗਈ। ਇਹਨਾਂ ਨੇ ਚੰਗੀ ਗੁੱਝੀ ਮਾਰ ਕੀਤੀ, ਤੋਬਾ ਕਰਾ ਕੇ ਰਸਤੇ ਤੋਂ ਦੂਰ ਛੱਡ ਕੇ ਵਾਪਸ ਆ ਗਏ। ਇੱਧਰ ਬਾਬਾ ਜੀ ਵੀ ਆ ਪਹੁੰਚੇ। ਇਹ ਤਿੰਨੇ ਹੀ ਬਾਬਾ ਜੀ ਦੇ ਨਾਲ ਹੀ ਸੰਗਤ ਸਮੇਤ ਗੁਰਦੁਆਰੇ ਆਏ। ਸਾਰਾ ਸਮਾਚਾਰ ਦੇਖਿਆ ਤੇ ਦਰਸ਼ਨ ਮੇਲਾ ਕੀਤਾ। ਬਾਬਾ ਜੀ ਗੁਰਦੁਆਰੇ ਪਹੁੰਚੇ, ਕੀਰਤਨ ਹੋਇਆ, ਬਾਣੀ ਕੀਤੀ, ਸੰਗਤ ਦਾ ਬਹੁਤ ਇਕੱਠ ਹੋਇਆ। 2 ਘੰਟੇ ਟਾਈਮ ਦੇ ਕੇ ਬਾਬਾ ਜੀ ਵਾਪਸ ਠਾਠ ਵਿੱਚ ਪਹੁੰਚੇ। ਬਾਬਾ ਜੀ ਦੀ ਜੈ ਜੈਕਾਰ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।